ਬਾਈ ਕਹਿੰਦਾ ਸੌ ਪਰਸੈਂਟ ਪਹਿਲਾਂ ਮੈਂ ਗਾਰੰਟੀ ਦਊਂਗਾ, ਜੇ ਤੁਹਾਨੂੰ ਫਰਕ ਨਾ ਪਿਆ ਆਪਦਾ ਮੇਰਾ ਜੋ ਸਮਾਨ ਮੈਂ ਦਿੱਤਾ ਹੈ ਇਹਨੂੰ ਮੇਰੇ ਕਾਊਂਟਰ ਤੇ ਰੱਖ ਜਾਓ, ਆਪਦੇ ਪੈਸੇ ਲੈ ਜਾਓ।
ਪੈਸੇ।
ਮਿੱਤਰੋ ਆਪਣੀ ਹਲਦੀ ਦੀ ਸਾਬਣ ਤੇ ਇੱਕ ਹੈਗੀ ਹੈਗੀ ਆਪਣੀ ਹਣੀ ਦੀ, ਇਹ ਦੋਨੋਂ ਜਿਨ੍ਹਾਂ ਨੂੰ ਫੁੰਸੀਆਂ ਦੀ ਪ੍ਰੋਬਲਮ ਹੈ,
ਹਲਦੀ ਦੀ ਜੀ, ਹਨੀ ਦੀ। ਦਾਗ ਧੱਬਿਆਂ ਦੀ ਪ੍ਰੋਬਲਮ ਹੈ, ਬਲੈਕਨੈਸ ਦੀ ਪ੍ਰੋਬਲਮ, ਖੁਸ਼ਕ ਸਕਿਨ ਹੋਵੇ, ਤੁਸੀਂ ਲਖੀਰ ਮਾਰ ਕੇ ਦੇਖੋਗੇ ਤੁਹਾਡੀ ਚਿਹਰੇ ਤੇ ਮਤਲਬ ਕਿ ਜਿਵੇਂ ਲੈਣ ਪੈ ਜੂਗੀ, ਸਕਿਨ ਤੇ ਲੈਣ ਪੈ ਜੂਗੀ, ਮਤਲਬ ਤੁਹਾਡੀ ਸਕਿਨ ਹੈ ਜਿਹੜੀ ਬਿਮਾਰੀਆਂ ਨਾਲ ਪੀੜਤ ਹੋਣ ਜਾ ਰਹੀ ਹੈ।
ਉਹ ਲੈਣ ਜੀ ਪੈ ਚਿੱਟੀ ਚਿੱਟੀ ਜੀ। ਹਾਂ ਹਾਂ ਹਾਂ। ਨਿੰਮ ਦੀ ਸਾਬਣ ਤੇ ਨਿੰਮ ਦਾ ਹੀ ਤੇਲ, ਜੇ ਤੁਹਾਨੂੰ ਵਾਲਾਂ ਦੀ ਕੋਈ ਵੀ ਸਮੱਸਿਆ ਹੈ, ਝੜਦੇ ਨੇ, ਟੁੱਟਦੇ ਨੇ, ਗਰੋਥ ਨਹੀਂ ਹੋ ਰਹੀ, ਠੀਕ ਹੈ, ਸ਼ਿੱਕਰੀ ਕਰ ਹੈ, ਤਾਂ ਸੋਨਾ ਦੋਨੋਂ ਹੀ ਵਰਤਣੇ ਨੇ।
ਸ਼ਿਕਰੀ ਕਰ ਹੈ।
ਤੀਜੀ ਨਾ ਤਾਂ ਤੁਹਾਨੂੰ ਕੋਈ ਬਾਹਰੋਂ ਸ਼ੈਂਪੂ ਵਰਤਣਾ।
ਹਾਂਜੀ, ਬਿਲਕੁਲ ਜੀ।
ਹੁਣ ਤੁਸੀਂ ਕਹੋਗੇ ਵਾਲ ਕਦੇ ਨਾਲ ਧੋਈਏ, ਤਾਂ ਨਿੰਮ ਦੀ ਸਾਬਣ ਦੇ ਨਾਲ ਮਿੱਤਰੋ ਵਾਲ ਧੋਣ। ਲਓ ਵੀ ਦੋਸਤੋ, ਜੇ ਤੁਹਾਨੂੰ ਫੋੜੇ, ਫਿੰਸੀਆਂ, ਚਿਹਰੇ ਤੇ ਦਾਗ, ਧੱਬੇ, ਵਾਲ ਝੜਦੇ ਨੇ, ਸਿੱਕਰੀ ਹੈ, ਟੁੱਟਦੇ ਨੇ, ਜਾਂ ਕੋਈ ਸਕਿਨ ਪ੍ਰੋਬਲਮ ਕੋਈ ਵੀ ਹੈ, ਦਵਾਈਆਂ ਖਾ ਖਾ ਅੱਕ ਗਏ, ਤਾਂ ਇੱਕ ਵੀਰ ਨਾਲ ਮਿਲਾਉਣਾ। ਆਹ ਕੁਛ ਕੁ ਤੁਸੀਂ ਵੀਡੀਓ ਦੇ ਵਿੱਚ ਪ੍ਰੋਡਕਟ ਦੇਖ ਰਹੇ ਹੋਗੇ। ਬਾਈ ਕਹਿੰਦਾ ਸੌ ਪਰਸੈਂਟ ਪਹਿਲਾਂ ਮੈਂ ਗਾਰੰਟੀ ਦਊਂਗਾ, ਜੇ ਤੁਹਾਨੂੰ ਫਰਕ ਨਾ ਪਿਆ ਆਪਦਾ ਮੇਰਾ ਜੋ ਸਮਾਨ ਮੈਂ ਦਿੱਤਾ ਹੈ ਇਹਨੂੰ ਮੇਰੇ ਕਾਊਂਟਰ ਤੇ ਰੱਖ ਜਾਓ, ਆਪਦੇ ਪੈਸੇ ਲੈ ਜਾਓ।
ਪੈਸੇ ਲੈ ਜਾਓ ਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਹਨਾ ਵੀਰੇ? ਤੇ ਜਗਦੀਪ ਵੀਰੇ, ਸਭ ਤੋਂ ਪਹਿਲਾਂ ਗੱਲ ਕਰੀਏ, ਦੇਖੋ ਹੁਣ ਲੋਕਾਂ ਨੂੰ ਕਾਹਲੀ ਬਹੁਤ ਹੋਊਗੀ।
ਹਾਂਜੀ ਹਾਂ,
ਸਭ ਤੋਂ ਪਹਿਲਾਂ ਤਾਂ ਮੈਂ ਕੱਲੀ ਕੱਲੀ ਤੁਹਾਡੀ ਬਿਮਾਰੀ ਗਿਣਾਊਂਗਾ, ਜਿਨ੍ਹਾਂ ਨੂੰ ਜੋ ਵੀ ਦਿੱਕਤ ਹੈ ਉਹਨਾਂ ਦੇ ਲਈ ਸਪੈਸ਼ਲ ਬਾਈ ਨੇ ਕੀ ਪ੍ਰੋਡਕਟ ਬਣਾਏ ਨੇ ਉਹ ਵੀ ਦੱਸੂਗਾ, ਤੇ ਉਹ ਬਣੇ ਕਿਸ ਨਾਲ ਨੇ ਇਹ ਵੀ ਦੱਸੂਗਾ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਆਪਣਾ ਰੰਧਾਵਾ ਸਟੋਰ ਲੌਂਗੋਵਾਲ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ।
ਹਾਂਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਸਕਰੀਨ ਤੇ ਵੀਰ ਦਾ ਨੰਬਰ ਵੀ ਚੱਲ ਰਿਹਾ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਇਹਦੇ ਵਿਚਾਲੇ ਕਦੋਂ ਮਰਜ਼ੀ ਕਾਲ ਕਰ ਸਕਦੇ ਹੋ। ਵਿਜ਼ਿਟ ਕਰਨਾ ਹੈ, ਸੇਮ ਟਾਈਮਿੰਗ ਆ, ਆਫਿਸ ਆ ਸਕਦੇ ਹੋ। ਸਭ ਤੋਂ ਪਹਿਲਾਂ ਜਗਦੀਪ ਵੀਰੇ ਗੱਲ ਕਰੀਏ, ਅੱਜ ਕੱਲ ਮੁੰਡੇ ਨੇ ਭਾਵੇਂ ਕੁੜੀਆਂ ਨੇ, ਪਿੰਪਲਸ ਕਹਿੰਦੇ ਨੇ ਕਿ ਇੰਗਲਿਸ਼ ਦਾ ਵਰਡ ਹੈ, ਆਪਾਂ ਪੰਜਾਬੀ 'ਚ ਕਹਿੰਦੇ ਆ ਫੁੰਸੀਆਂ ਨੇ, ਉਹਨਾਂ ਦੇ ਲਈ ਜੇ ਆਪਾਂ ਗੱਲ ਕਰੀਏ ਆਪਣੇ ਕੋਲ ਕੀ ਚੀਜ਼ਾਂ ਨੇਗੀਆਂ ਖਾਸ ਕਰ ਪਹਿਲੇ?
ਹਾਂਜੀ ਹਾਂਜੀ ਹਾਂ, ਫਿਣਸੀਆਂ ਨੇ। ਹਾਂ ਬਾਈ ਜੀ, ਆਪਣੇ ਕੋਲ ਸਭ ਤੋਂ ਪਹਿਲੀ ਖਾਸੀਅਤ ਗੱਲ ਤਾਂ ਇਹ ਹੈ ਵੀ ਆਪਣੇ ਕੋਲ ਸਾਰਾ ਕੁਝ ਦੇਸੀ ਆ, ਜਿਹਦੇ ਵਿੱਚ ਕੋਈ ਰੰਗ ਜਾਂ ਕੋਈ ਕੈਮੀਕਲ ਨਹੀਂ ਪਾਇਆ ਗਿਆ, ਠੀਕ ਹੈ।
ਹਾਂ, ਕੈਮੀਕਲ ਨਹੀਂ ਹੈਗਾ,
ਸਿੱਧਾ ਬੇਸ ਮਟੀਰੀਅਲ ਤੋਂ ਇਨਗਰੀਡੀਅੰਟਸ ਟੋਟਲੀ ਓਰੀਜਨਲ, ਕੁਦਰਤੀ ਸਾਰਾ ਕੁਝ।
ਠੀਕ ਹੈ।
ਦੂਜੀ ਗੱਲ ਕੀ ਹੈ ਵੀ ਜਿਹੜੇ ਭਰਾ ਫਿਣਸੀਆਂ ਤੋਂ, ਦਾਗ ਧੱਬਿਆਂ ਤੋਂ ਜਾਂ ਮਨ ਡਾਰਕਨੈਸ ਤੋਂ ਪ੍ਰੋਬਲਮ ਚ ਨੇ, ਉਹ ਸੰਪਰਕ ਕਰੋ।
ਉਹ ਡਾਰਕਨੈਸ ਜੀ ਹੋ ਜਾਂਦੀ ਸਕਿਨ ਤੇ। ਹਾਂਜੀ,
ਉਹਨਾਂ ਦੇ ਲਈ ਪ੍ਰੋਡਕਟ ਹੈਗਾ ਹਨੀ ਤੇ ਹਲਦੀ, ਇਹ ਸਾਬਣ ਹੈਗੀ, ਇਹ ਤੁਸੀਂ ਮੰਗਵਾਓ ਤੇ ਤੁਸੀਂ ਪਹਿਲੇ ਵੀਕ ਦੇ ਵਿੱਚ ਰਿਜ਼ਲਟ ਪਾਓ, ਇਹ ਮੇਰੀ ਜ਼ਿੰਮੇਵਾਰੀ ਆ,
ਇਹ ਓਕੇ, ਇੱਕ ਹਫ਼ਤੇ ਦੇ ਵਿੱਚ ਗਰੰਟੀ ਦੇ ਨਾਲ ਆਪਾਂ ਰਿਜ਼ਲਟ ਦਵਾਂਗੇ।
ਗਰੰਟੀ ਆ। ਹਾਂਜੀ,
ਬਾਈ ਕਹਿੰਦਾ ਇੱਕ ਸਾਬਣ ਤਿਆਰ ਕਰੀ ਆ, ਇਹ ਹੈਗੀ ਆ ਮਿੱਤਰੋ ਆਪਣੀ ਹਲਦੀ ਦੀ ਸਾਬਣ ਤੇ ਇੱਕ ਹੈਗੀ ਹੈਗੀ ਆਪਣੀ ਹਣੀ ਦੀ, ਇਹ ਦੋਨੋਂ ਜਿਨ੍ਹਾਂ ਨੂੰ ਫੁੰਸੀਆਂ ਦੀ ਪ੍ਰੋਬਲਮ ਹੈ।
ਹਲਦੀ ਦੀ ਜੀ, ਹਨੀ ਦੀ। ਦਾਗ ਧੱਬਿਆਂ ਦੀ ਪ੍ਰੋਬਲਮ ਹੈ, ਬਲੈਕਨੈਸ ਦੀ ਪ੍ਰੋਬਲਮ ਹੈ, ਜਿਹੜੇ ਬਲੈਕ ਸਰਕਲ ਜਿਵੇਂ ਆ ਜਾਂਦੇ ਅੱਖਾਂ ਦੇ ਘੇਰੇ, ਜੋ ਵੀ ਉਹ ਕੋਈ ਵੀ ਸਮੱਸਿਆ ਤੁਹਾਡੀ ਸਕਿਨ ਤੇ, ਇਹ ਮੰਨ ਕੇ ਚੱਲੋ ਨਾ ਰਿਜ਼ਲਟ ਦੇਵੇ ਬਾਈ ਜੀ ਤਾਂ ਮੈਂ ਪੈਸੇ ਵਾਪਸ ਕਰੂੰਗਾ, ਪੂਰੀ ਟੌਪ ਦੀ ਗਾਰੰਟੀ ਹੈ।
ਹਾਂ ਹਾਂਜੀ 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 ਹਾਂ, ਇੱਕ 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 ਸਭ ਤੋਂ ਵੱਡੀ ਗੱਲ ਇਹ ਦੱਸਦੇ ਨੇ ਆਪਾਂ ਤੁਹਾਨੂੰ ਬਾਈ, ਜਿਵੇਂ ਮੰਨ ਕੇ ਚੱਲੋ ਕਿਸੇ ਬੰਦੇ ਨੂੰ ਕੋਈ ਦਿੱਕਤ ਆ, ਆਪਣੇ ਕੋਲੋਂ ਇਹ ਚੀਜ਼ ਲੈ ਗਿਆ, ਇੱਕ ਉਹਨਾਂ ਨੂੰ ਲਾਉਣ ਦਾ ਤਰੀਕਾ ਦੱਸ ਦਿਓ, ਕਦੇ ਇਹ ਨਾ ਹੋਵੇ ਆਪਣੇ ਲਈ ਵੀ ਲਾਉਣ ਲੱਗ ਰਿਹਾ, ਇਧਰੋਂ ਬਾਜ਼ਾਰੂ ਸਾਬਣ ਵੀ ਲਾਈ ਜਾਂਦਾ, ਕਰੀਮਾਂ ਲਾਈ ਜਾਂਦਾ, ਉਹ ਚੀਜ਼ਾਂ ਤੋਂ ਕਲੀਅਰ ਕਰ ਦਿਓ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ। ਹੂੰ ਬਲ ਕਲੀਅਰ ਇਹ ਹੈ ਬਾਈ ਜੀ, ਜਿੰਨਾ ਚਿਰ ਦੇਖੋ ਤੁਸੀਂ, ਕਿਸੇ ਦੀ ਉਮਰ ਵੀਹ ਸਾਲ ਹੈ, ਕਿਸੇ ਦੀ ਤੀਹ ਸਾਲ ਹੈ, ਪੁਰਾਣੇ ਟਾਈਮ ਤੋਂ ਤੁਸੀਂ ਇੰਨੀ ਸਾਬਣ ਵਰਤ ਰਹੇ ਹੋ, ਅੱਕ ਗਏ, ਠੀਕ ਹੈ ਨਾ?
ਹਾਂ ਹਾਂ ਹਾਂ
ਤੁਸੀਂ ਸਾਡੀ ਸਾਬਣ ਦਸ ਦਿਨ ਇੱਕ ਫੋਟੋ ਖਿੱਚ ਲਓ ਜਦੋਂ ਸ਼ੁਰੂ ਕਰੋਗੇ, ਦਸ ਦਿਨ ਦੇ ਵਿੱਚ ਜੇ ਉਹ ਚੇਂਜ ਨਾ ਹੋਇਆ ਤਾਂ ਪੈਸੇ ਵਾਪਸ ਹੈ ਜੀ।
ਹਾਂ।
ਠੀਕ ਹੈ।
ਔਰ ਇੱਕ ਚੀਜ਼ ਹੋਰ ਹੈ, ਜਦੋਂ ਤੁਸੀਂ ਇਹਨਾਂ ਦੇ ਆਹ ਇਹ ਨੈਚੁਰਲ ਨੇ ਹੰਡਰਡ ਪਰਸੈਂਟ ਵਿਦਆਊਟ ਕੋਈ ਕੈਮੀਕਲ। ਹੁਣ ਮੰਨ ਕੇ ਚੱਲੋ ਇਹਦੇ ਵਿੱਚ ਬਾਈ ਕਹਿੰਦਾ ਹਲਦੀ ਤਾਂ ਹਲਦੀ ਦੀ ਬਣਾਈ ਹੋਈ ਹੈ, ਜੇ ਆਹ ਹਣੀ ਕਿ ਹਣੀ ਦੀ ਬਣਾਈ ਹੋਈ ਹੈ।
ਹਾਂਜੀ, ਹਨੀ ਹੈ ਤਾਂ ਹਨੀ ਦੀ ਬਣਾਈ ਹੈ। ਹਾਂਜੀ ਹਾਂ,
ਜਿੰਨਾ ਟਾਈਮ ਤੁਸੀਂ ਆਹ ਵਰਤਣੀ ਹੈ, ਕੋਈ ਹੋਰ ਸਾਬਣ ਲਵੇ ਲਾਉਣੀ ਵੀ ਨਹੀਂ ਲਾਉਣੀ, ਆਹ ਚੀਜ਼ ਦਾ ਧਿਆਨ ਕਰ ਲਿਓ।
ਲਵੇ ਲਾਉਣੇ ਵੀ ਨਹੀਂ ਲਾਉਣੇ, ਬਿਲਕੁਲ ਜੀ।
ਦੂਜੀ ਸਭ ਤੋਂ ਜੇ ਦਿੱਕਤ ਹੋਰ ਵੀ ਦੱਸ ਦਿਓ ਵੀਰੇ ਕਿਹੜੀ ਕਿਹੜੀ ਹੁੰਦੀ ਨੇ।
ਹਾਂਜੀ,
ਇੱਕ ਦੀ ਨਾ ਡਰਾਈ ਸਕਿਨ ਰਹਿੰਦੀ ਹੈ,
ਡਰਾਈ ਸਕਿਨ ਵਾਸਤੇ ਹੈ ਬਾਈ ਜੀ ਮਿਲਕ ਦੀ ਤੇ ਹਨੀ ਦੀ, ਇਹਨਾਂ ਦਾ ਕੰਬੀਨੇਸ਼ਨ ਆਪ ਚ।
ਹਾਂ,
ਖੁਸ਼ਕ ਸਕਿਨ ਹੋਵੇ, ਤੁਸੀਂ ਲਖੀਰ ਮਾਰ ਕੇ ਦੇਖੋਗੇ ਤੁਹਾਡੀ ਚਿਹਰੇ ਤੇ ਮਤਲਬ ਕਿ ਜਿਵੇਂ ਲੈਣ ਪੈ ਜੂਗੀ, ਸਕਿਨ ਤੇ ਲੈਣ ਪੈ ਜੂਗੀ, ਮਤਲਬ ਤੁਹਾਡੀ ਸਕਿਨ ਹੈ ਜਿਹੜੀ ਬਿਮਾਰੀਆਂ ਨਾਲ ਪੀੜਤ ਹੋਣ ਜਾ ਰਹੀ ਹੈ।
ਉਹ ਲੈਣ ਜੀ ਪੈ ਚਿੱਟੀ ਚਿੱਟੀ ਜੀ। ਹਾਂ ਹਾਂ ਹਾਂ,
ਠੀਕ ਹੈ, ਇਹ ਖਾਸੀਅਤ ਆ।
ਸਹੀ ਗੱਲ ਹੈ ਵੀਰੇ।
ਤੁਸੀਂ ਚਿਹਰੇ ਦੇ ਉੱਪਰ ਮਿਲਕ ਵਾਲੀ ਤੇ ਹਨੀ ਵਾਲੀ ਫੁੱਲ ਬਾਡੀ ਯੂਜ਼ ਕਰ ਸਕਦੇ ਹੋ ਸਾਰੀਆਂ ਸਾਬਣਾਂ।
ਓਕੇ ਓਕੇ,
ਤਾਂ ਤੁਸੀਂ ਇਸ ਚੀਜ਼ ਨੂੰ ਯੂਜ਼ ਕਰੋਗੇ ਇੱਕ ਹਫ਼ਤੇ ਦੇ ਵਿੱਚ ਖੁਸ਼ਕੀ ਜੇ ਨਾ ਚੱਕਤੀ ਬਾਈ ਜੀ ਮੇਰੀ ਜ਼ਿੰਮੇਵਾਰੀ ਹੈ, ਗਰੰਟੀ ਹੈ ਇਸ ਚੀਜ਼ ਦੀ।
ਇੱਥੇ ਰੱਖ ਲੈ ਬਾਈ। ਆਹ ਇਹ ਮਤਲਬ ਆਪਣੇ ਪੈਕ ਬਣਾਏ ਹੋਏ ਨੇ ਹਨਾ, ਇਹ ਦੋ ਸਾਬਣਾਂ ਤੁਹਾਨੂੰ ਯੂਜ਼ ਕਰ ਰਹੇ ਆ ਜੇ ਤੁਹਾਨੂੰ ਖੁਸ਼ਕੀ ਵਗੈਰਾ ਤੋਂ ਕੋਈ ਦਿੱਕਤ ਹੈ।
ਹਾਂਜੀ, ਪੈਕ ਬਣਾਏ ਹੋਏ ਨੇ।
ਇੱਕ
ਹਨੀ ਆ ਤਾਂ ਹਨੀ ਆ ਬਾਈ ਜੀ, ਤੇ ਗੋਟ ਮਿਲਕ ਆ ਤਾਂ ਗੋਟ ਮਿਲਕ ਆ, ਤੇ ਹਲਦੀ ਆ ਤਾਂ ਹਲਦੀ ਆ।
ਇੱਕ ਜਗਦੀਪ ਵੀਰੇ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਕਈ ਵਾਰ ਨਾ ਕਿਸੇ ਨੂੰ ਕੋਈ ਸਕਿਨ ਦੀ ਥੋੜੀ ਬਹੁਤ ਅਲਰਜੀ ਹੁੰਦੀ ਹੈ, ਹਲਕੀ ਫੁਲਕੀ ਕਿਤੇ।
ਹਾਂਜੀ ਹਾਂ,
ਚਲੋ ਮੈਂ ਇਕੱਲੇ ਚਿਹਰੇ ਦੀ ਗੱਲ ਨਹੀਂ ਕਰਦਾ ਹਨਾ, ਕਿਸੇ ਦੇ ਕੋਈ ਖਾਜ ਦੀ ਹੁੰਦੀ ਆ, ਕੋਈ ਕਿਸ ਚੀਜ਼ ਦੀ ਵੀ, ਇਹਦੇ ਰਿਲੇਟਡ ਆਪਣੇ ਕੋਲ ਕੋਈ ਪ੍ਰੋਡਕਟ ਹੈਗਾ ਹੈਗਾ?
ਹਾਂਜੀ ਹਾਂ। ਇਹਦੇ ਰਿਲੇਟਡ ਬਾਈ ਜੀ ਹੈਗੀ ਆਪਣੇ ਕੋਲੇ ਨਿੰਮ ਦੀ ਸਾਬਣ ਤੇ ਐਲੋਵੀਰਾ ਦੀ ਸਾਬਣ।
ਹਾਂਜੀ, ਓਕੇ,
ਠੀਕ ਹੈ ਜੀ, ਇਹ ਦੋ ਕੰਮ ਕਰਦੀ ਹੈ ਬਾਈ ਜੀ।
ਠੀਕ ਹੈ,
ਠੀਕ ਆ, ਖਾਜ ਖੁਰਕ ਕਿਤੇ ਵੀ ਸਮੱਸਿਆ ਹੋਵੇ, ਸਕਿਨ ਅਲਰਜੀ ਹੋਵੇ, ਉੱਥੇ ਕਵਰ ਕਰਦੀ ਹੈ ਇਹਨੂੰ, ਤੇ ਪੂਰੀ ਗਰੰਟੀ ਨਾਲ ਕਵਰ ਕਰਦੀ ਹੈ।
ਉੱਤੇ ਕਵਰ ਕਰ ਦੋਗੇ।
ਤੇ ਨਾਲ ਇੱਕ ਨਾ ਅਸੀਂ ਜਿਹਨੂੰ ਜ਼ਿਆਦਾ ਕੋਈ ਸਮੱਸਿਆ, ਅਸੀਂ ਇੱਕ ਨਵੀਂ ਸਾਬਣ ਬਣਾਈ ਹੈਗੀ ਰਾਖ ਦੀ।
ਠੀਕ ਹੈ। ਹਾਂ, ਇਹ ਕਾਹਦੀ ਰਾਖ ਹੈ ਬਾਈ?
ਇਹ ਬਾਈ ਜੀ ਬੇਰੀ ਦੀ ਲੱਕੜ ਦੀ ਰਾਖ ਹੈ।
ਉਹ ਹਾਂ,
ਸਾਧੂ ਸੰਤ ਪਹਿਲਾਂ ਬੇਰੀ ਦੀ ਲੱਕੜ ਦੀ ਰਾਖ ਨਾਲ ਨਹਾਉਂਦੇ ਹੁੰਦੇ, ਸੁਆਹ ਨਾਲ ਨਹਾਉਂਦੇ ਹੁੰਦੇ, ਤਾਂ ਇਹ ਉਹ ਚੀਜ਼ ਤੋਂ ਬਣਾਈ ਹੈ।
ਠੀਕ ਹੈ,
ਇੰਨੀ ਕੁ ਜ਼ਿਆਦਾ ਰਿਜ਼ਲਟ, ਕਿੱਡੀ ਮਰਜ਼ੀ ਖਾਜ ਦੀ ਪ੍ਰੋਬਲਮ ਹੋਵੇ ਤੁਹਾਨੂੰ ਚੱਕ ਦੂਗੀ ਬਾਈ ਜੀ, ਪੂਰਾ ਜਮਾ ਬਾਈ ਜੀ।
ਚੱਕ ਦੂ ਐਨ ਜੜ ਵੜ ਦੂਗੀ। ਇੱਕ ਗੱਲ ਕਰ ਲੈਂਦੇ ਆ, ਇਹ ਇੱਕ ਨਾ ਜੇ ਤੁਸੀਂ ਇਹਦਾ ਪੂਰਾ ਸੈੱਟ ਮੰਗਾਉਣਾ ਹੈ, ਪੂਰਾ ਦਾ ਪੂਰਾ ਸੈੱਟ, ਤੁਹਾਡਾ ਸਾਰਾ ਟੱਬਰ ਵਰਤ ਲਓ, ਕੋਈ ਦਿੱਕਤ ਨਹੀਂ।
ਹਾਂਜੀ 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 ਹਾਂ।
ਤੇ ਵੀਰੇ ਆਪਣੇ ਕੋਲ ਸੈੱਟ ਦੀ ਗੱਲ ਕਰਾਂ, ਆਪਣੇ ਕੋਲ ਦੇਖੋ ਇੱਕ ਤਾਂ ਆ ਗਈ ਸੀ ਆਪਣੇ ਕੋਲ, ਆ ਕਿਹੜੀ ਸੀ?
ਹਨੀ ਦੀ, ਹਲਦੀ ਦੀ ਵੀ ਆਊਗੀ।
ਹਣੀ ਦੀ ਵੀ ਆਊਗੀ, ਤੇ ਆ ਆਪਣਾ ਨਿੰਬੂ, ਨਿੰਬੂ ਦੀ ਵੀ ਹੈ, ਠੀਕ ਹੈ, ਤੇ ਹਲਦੀ ਦੀ ਹੋ ਗਈ ਵੀਰੇ, ਸ਼ਹਿਦ ਦੀ ਹੋ ਗਈ, ਬੱਕਰੀ ਦੁੱਧ ਦੀ, ਐਲੋਵੇਰਾ ਦੀ ਹਨਾ, ਨਿੰਮ ਦੀ।
ਇਹ ਲੈਮਨ ਹੈ ਜੀ, ਐਲ ਤੇ ਨਿੰਮ ਦੀ ਹੋ ਗਈ ਜੀ।
ਪੰਜ ਛੇ ਸਾਬਣਾਂ ਦਾ ਪੂਰਾ ਦਾ ਪੂਰਾ ਕੰਬੋ ਹੈ ਸਕਿਨ ਦੇ ਰਿਲੇਟਡ। ਜੇ ਤੁਸੀਂ ਆ ਚਾਰੇ ਪੰਜਾਂ ਹਜ਼ਾਰ ਮੰਨ ਕੇ ਚੱਲੋ ਹਨਾ, ਵੀ ਐ ਵੀ ਨਹੀਂ ਹੈਗਾ ਵੀ ਇੱਕ ਦਿਨ ਚ ਪੰਜੇ ਲਾ ਲਈਆਂ, ਐਵੇਂ ਐਡਾ ਵੀ ਥੋੜਾ ਧਿਆਨ ਕਰ ਲਿਓ।
ਹਾਂਜੀ ਹਾਂ,
ਸਕਿਨ ਦੇ ਰਿਲੇਟਡ ਜੇ ਤੁਹਾਡੀ ਖੁਸ਼ਕ ਸਕਿਨ ਹੈ ਤਾਂ ਬਾਈ ਤੁਹਾਨੂੰ ਦੱਸ ਦੂਗਾ ਬਾਈ ਤੁਸੀਂ ਆਹ ਵਰਤਣੀ ਹੈ।
ਹਾਂਜੀ ਹਾਂ, ਬਿਲਕੁਲ ਜੀ।
ਜੇ ਤੁਹਾਡੀ ਆਇਲੀ ਸਕਿਨ ਹੈ, ਤੇਲ ਜਿਹਾ ਨਿਕਲ ਰਹਿੰਦਾ ਤਾਂ ਬਾਈ ਤੁਹਾਨੂੰ ਉਹ ਵੀ ਦੱਸ ਦੂ। ਇੱਕ ਵੀਰੇ ਸਭ ਤੋਂ ਵੱਡੀ ਗੱਲ,
ਇੱਕ ਬਾਈ ਜੀ ਨਾਲ ਹੀ ਮੈਂ ਇਹ ਰਹਿ ਗਿਆ ਸੀਗਾ ਆਪਣਾ ਮਲਤਾਨੀ ਮਿੱਟੀ ਦੀ, ਜਿੰਨਾ ਵੀਰਾਂ ਦੇ ਛਾਈਆਂ ਛਾਈਆਂ ਕਈ ਭੈਣਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਛਾਈਆਂ ਦੀ, ਛਾਈਆਂ ਵਾਸਤੇ ਵੀ ਹਨੀ ਦੀ, ਹਲਦੀ ਤੇ ਮਲਤਾਨੀ ਮਿੱਟੀ।
ਹਾਂ ਹਾਂਜੀ, ਮਲਤਾਨੀ ਮਲਤਾਨੀ ਮਿੱਟੀ ਵੈਸੇ ਵੀ ਤੁਹਾਨੂੰ ਪਤਾ ਹੀ ਹੈ ਸਾਰੇ, ਉਹ ਕਹਿੰਦੇ ਵੀ ਲਾ ਲੈਂਦੇ ਹੁੰਦੇ ਤੇ ਪਹਿਲਾਂ ਵੀ ਸਕਿਨ ਥੋੜੀ ਜਿਹੀ ਉਹ ਟਾਈਟ ਕਰ ਦਿੰਦੀ ਹੁੰਦੀ ਹੈ।
ਹਾਂਜੀ ਹਾਂ,
ਇਹਦੀ ਸਾਬਣ ਬਣਾਤੀ ਬਾਈ ਨੇ।
ਹਾਂਜੀ ਹਾਂਜੀ,
ਤੇ ਸਭ ਤੋਂ ਵਧੀਆ ਚੀਜ਼ ਬਾਈ, ਜਿਨ੍ਹਾਂ ਦੇ ਬਈ ਵਾਲਾਂ ਦੀ ਕੋਈ ਦਿੱਕਤ ਹੈ ਹਨਾ, ਤੇ ਹਾਂ ਇੱਕ ਚੀਜ਼ ਹੋਰ ਦੱਸ ਦਿੰਦਾ, ਆਹ ਬਾਈ ਦਾ ਇੱਕ ਕੰਬੋ ਪੈਕ ਹੈ, ਨਿੰਮ ਦੀ ਸਾਬਣ ਤੇ ਨਿੰਮ ਦਾ ਹੀ ਤੇਲ।
ਬਿਲਕੁਲ, ਬਹੁਤ ਵੱਡੀ ਸਮੱਸਿਆ ਚੱਲ ਰਹੀ ਹੈ ਜੀ।
ਜੇ ਤੁਹਾਨੂੰ ਵਾਲਾਂ ਦੀ ਕੋਈ ਵੀ ਸਮੱਸਿਆ ਹੈ, ਝੜਦੇ ਨੇ, ਟੁੱਟਦੇ ਨੇ, ਗਰੋਥ ਨਹੀਂ ਹੋ ਰਹੀ, ਠੀਕ ਹੈ, ਸ਼ਿੱਕਰੀ ਕਰ ਹੈ, ਤਾਂ ਸੋਨਾ ਦੋਨੋਂ ਹੀ ਵਰਤਣੇ ਨੇ।
ਸ਼ਿਕਰੀ ਕਰ ਹੈ।
ਤੀਜੀ ਕੋਈ ਨਾ ਤਾਂ ਤੁਹਾਨੂੰ ਕੋਈ ਬਾਹਰੋਂ ਸ਼ੈਂਪੂ ਵਰਤਣਾ।
ਹਾਂਜੀ, ਬਿਲਕੁਲ ਜੀ।
ਹੁਣ ਤੁਸੀਂ ਕਹੋਗੇ ਵਾਲ ਕਦੇ ਨਾਲ ਧੋਈਏ, ਤਾਂ ਨਿੰਮ ਦੀ ਸਾਬਣ ਦੇ ਨਾਲ ਮਿੱਤਰੋ ਵਾਲ ਧੋਣੇ ਆ, ਕੋਈ ਹੋਰ ਤੇਲ ਵਰਤਣਾ ਨਹੀਂ, ਤਾਂ ਸਿਰਫ ਆਪਣਾ ਨਿੰਮ ਦਾ ਤੇਲ ਹੀ ਵਰਤਣਾ, ਹਨਾ ਵੀਰੇ?
ਬਾਈ ਜੀ ਘੱਟੋ ਘੱਟ ਆਪਾਂ ਚਾਲੀ ਪੰਜਾਹ ਸਾਲ ਪਹਿਲਾਂ ਵਾਲੀਆਂ ਚੀਜ਼ਾਂ ਚੱਕੀਆਂ ਨੇ ਜਿਹੜੀਆਂ ਨੈਚੁਰਲ ਤੌਰ ਤੇ ਲੋਕ ਵਰਤਦੇ ਸੀਗੇ, ਠੀਕ ਹੈ।
ਹਾਂ ਸਹੀ ਗੱਲ ਹੈ ਵੀਰੇ।
ਆਪਾਂ ਪਿੱਛੋਂ ਮਤਲਬ ਕਿ ਪਿਛਲੇ ਸਮੇਂ ਤੋਂ ਨਵੀਆਂ ਚੀਜ਼ਾਂ ਹੁਣ ਸਾਬਣ ਦੇ ਰੂਪ 'ਚ, ਤੇਲ ਦੇ ਰੂਪ ਦੇ ਵਿੱਚ ਲਿਆਂਦੀਆਂ ਨੇ।
ਇੱਕ ਗਰੰਟੀ ਵਾਲੀ ਗੱਲ ਦੁਬਾਰਾ ਕਰ ਲੈਂਦੇ ਵੀਰੇ ਆਪਾਂ, ਕਈਆਂ ਨੂੰ ਐ ਹੋਊਗਾ ਹਨਾ ਵੀ ਤੁਹਾਡਾ ਜਿਹੜਾ ਸਮਾਨ ਆ, ਦੇਖੋ ਇਹ ਹੈਗਾ ਹੰਡਰਡ ਪਰਸੈਂਟ ਨੈਚੁਰਲ, ਨੈਚੁਰਲ ਹੀ ਇੰਗਰੀਡੀਐਂਟ ਯੂਜ਼ ਕੀਤੇ ਗਏ ਨੇ ਇਹਦੇ ਵਿੱਚ।
ਹਾਂਜੀ ਹਾਂਜੀ,
ਜੋ ਵੀ ਮਤਲਬ ਨਿੰਮ ਕਿਹਾ ਤਾਂ ਨਿੰਮ ਵਾੜਤਾ ਬਾਈ ਨੇ, ਇਹ ਨਹੀਂ ਹੈਗਾ ਕੋਈ ਹੁਣ ਲੈ ਚੱਕ।
ਲੈਬ ਟੈਸਟ ਤੱਕ ਦੀ ਗਰੰਟੀ ਹੈ ਬਾਈ ਜੀ। ਹੁਣ ਆਹ ਰਾਖ ਹੈ ਤਾਂ ਰਾਖ ਹੈ ਇਹ 'ਚ, ਠੀਕ ਹੈ, ਇਹ 'ਚ ਹਨੀ ਹੈ ਤਾਂ ਹਨੀ ਹੈ, ਮਿਲਕ, ਨਿੰਮ, ਆਹ ਦੇਖੋ ਕਿੰਨੇ ਵੀ ਇਹ 'ਚ ਕੋਈ ਰੰਗ ਨਹੀਂ ਪਾਇਆ, ਜਿਹੜਾ ਗ੍ਰੀਨ ਹੈ natural colour.
ਹੂੰ ਨੈਚੁਰਲ ਕਲਰ ਨੇ, Okay.
ਹਾਂਜੀ, ਲੈਬ ਟੈਸਟ ਤੱਕ ਦੀ ਗਰੰਟੀ ਆ।
ਤੇ ਕੁਰੀਅਰ ਦੀ ਫੈਸਿਲਿਟੀ ਦੱਸ ਦਿਓ ਇੱਕ ਵਾਰੀ, ਕਈ ਵਾਰ ਨਾ
ਕੋਰੀਅਰ ਦੀ ਫੈਸਿਲਿਟੀ ਸਾਰੇ ਪੰਜਾਬ 'ਚ ਹੈ ਬਾਈ ਜੀ।
ਇੰਡੀਆ
ਤੁਸੀਂ ਆਪਦੇ ਇੰਡੀਆ 'ਚ, ਮਤਲਬ ਸੌਰੀ ਸਾਰੀ ਇੰਡੀਆ 'ਚ ਹੈ, ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਆਰਡਰ ਕਰ ਸਕਦੇ ਹੋ।
ਇੰਡੀਆ ਕਰੋ। ਹਾਂ ਹਾਂ
ਬਸ ਇਹ ਹੈ ਵੀ ਇੱਕ ਕੰਬੋ ਪੈਕ ਆਊਗਾ ਪੰਜ ਸਾਬਣਾਂ ਦਾ, ਉਦੋਂ ਘੱਟ ਡਿਲੀਵਰ ਨਹੀਂ ਆਪਾਂ ਕਰਦੇ।
ਹੂੰ ਓਕੇ, ਠੀਕ ਹੈ।
ਹਾਂਜੀ ਹਾਂ, ਤੁਸੀਂ ਚਾਹੇ ਪਿਗਮੈਂਟੇਸ਼ਨ ਲਈ ਮੰਗਾ ਲਓ, ਫਿਣਸੀਆਂ ਦਾਗ ਧੱਬਿਆਂ ਲਈ ਮੰਗਾ ਲਓ, ਹੇਅਰ ਫਾਲ ਲਈ ਮੰਗਾ ਲਓ, ਜਿਹੜੀ ਮਰਜ਼ੀ ਸਮੱਸਿਆ ਲੈ ਲਓ, ਪੰਜ ਸਾਬਣਾਂ ਦਾ ਪੈਕ ਆਊਗਾ।
ਹੂੰ ਓਕੇ।
ਠੀਕ ਹੈ ਜੀ, ਕੰਟੈਕਟ ਕਰ ਸਕਦੇ ਹੋ ਤੇ ਆਪਣੇ ਘਰ 'ਚ ਆਪਣਾ ਆਰਡਰ ਮੰਗਾ ਸਕਦੇ ਹੋ।
ਬਾਕੀ ਜੇ ਉਰੇ ਆਉਣਾ ਨੇੜੇ ਤੇੜੇ ਲੌਂਗੋਵਾਲ ਤੇ ਤਾਂ ਆਫਿਸ ਕਦੋਂ ਮਰਜ਼ੀ ਵਿਜ਼ਿਟ ਕਰ ਲਿਓ, ਕੋਈ ਚੱਕਰ ਨਹੀਂ।
ਹਾਂਜੀ,
ਬਾਕੀ ਵੀਰ ਹੋਰਾਂ ਦੇ ਤੁਸੀਂ ਐਵੇਂ ਇਕੱਲਾ ਲੌਂਗੋਵਾਲ ਨਹੀਂ, ਅਲੱਗ-ਅਲੱਗ ਸ਼ਹਿਰ ਦੇ ਵਿੱਚ ਵੀਰ ਹੋਰਾਂ ਦੇ ਆਊਟਲੈਟ ਬਣ ਚੁੱਕੇ ਨੇ। ਕਿਹੜੇ ਕਿਹੜੇ ਨੇ? ਇੱਕ ਤਾਂ ਸੰਗਰੂਰ ਹੋ ਗਿਆ ਵੀਰੇ।
ਮੇਨ ਸੰਗਰੂਰ ਹੋ ਗਿਆ ਜੀ, ਲੌਂਗੋਵਾਲ ਹੋ ਗਿਆ ਜੀ, ਤੇ ਇਧਰ ਮਾਨਸਾ ਵਾਲੀ ਸਾਈਡ ਤਿੰਨ ਸਾਡੇ ਬਣ ਚੁੱਕੇ ਆ, ਹੌਲੀ ਹੌਲੀ ਅਸੀਂ ਵਧਾ ਰਹੇ ਹਾਂ।
ਹੂੰ ਹਾਂ ਓਕੇ, ਵਧਾ ਰਹੇ ਹਾਂਗੇ ਹਨਾ।
ਬਸ ਇੱਕ ਮੇਨ ਗਰੰਟੀ ਆ ਬਾਈ ਜੀ, ਚੈਨਲ ਦੇ ਜ਼ਰੀਏ ਕਹਿੰਦੇ ਵੀ ਜਿਹੜੇ ਵੀਰਾਂ ਦਾ ਇਮਾਨਦਾਰੀ ਨਾਲ ਕਹਿ ਦਿਓ, ਇਹ ਨਾ ਹੋਵੇ ਵੀ ਸਾਬਣ ਵੀ ਵਰਤ ਲਓ ਤੇ ਪੈਸੇ ਹੀ ਮੰਗਾ ਲਓ।
ਹਾਂ ਹਾਂ
ਦੇਖੋ ਫਰਕ ਕਿੰਨਾ ਵੀ ਪੈ ਜੇ ਪਊਗਾ, ਅਗਰ ਨਾ ਪਵੇ ਤਾਂ ਬਾਈ ਜੀ ਪੈਸੇ ਵਾਪਸ, ਇਹ ਗਰੰਟੀ ਆ ਆਪਣੀ।
ਹਾਂ ਇੱਥੇ ਰੱਖ,
ਆਪਾਂ ਕਿਸੇ ਦੀ ਕਮਾਈ ਦਾ ਕੋਈ ਰੁਪਈਆ ਰੱਖਣਾ ਨਹੀਂ, ਸਿੱਧੀ ਜਿਹੀ ਗੱਲ ਹੈ ਜੀ, ਬਿਲਕੁਲ।
ਸਿੱਧੀ ਜੀ ਗੱਲ ਹੈ ਹਨਾ। ਬਾਈ ਨੇ ਏਡੀ ਵੱਡੀ ਗੱਲ ਕਹਿਤੀ, ਜਿੰਨਾ ਫਰਕ ਪਿਆ ਆ ਇਹ ਵੀ ਦੇਣ ਦੀ ਲੋੜ ਨਹੀਂ ਵਾਪਸ, ਬਸ ਇਮਾਨਦਾਰੀ ਨਾਲ ਗੱਲ ਕਹਿਣੀ ਆ ਵੀ ਸਾਨੂੰ ਫਰਕ ਨਹੀਂ ਪਿਆ, ਤੁਹਾਡੇ ਪੈਸੇ ਵਾਪਸ ਯਾਰ।
ਇਮਾਨਦਾਰੀ ਨਾਲ ਕਹਿਣੀ ਆ ਵੀ ਜਮੇ ਨਹੀਂ ਫਰਕ ਪਿਆ, ਤੁਹਾਡੇ ਪੈਸੇ ਵਾਪਸ ਆ ਜੀ।
ਹੋਰ ਦੱਸੋ। ਲਓ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਈ ਵਾਰ ਆਪਣੇ ਕਿਸੇ ਵੀਰ ਭੈਣ ਨੂੰ ਨਾ ਦਿੱਕਤ ਹੁੰਦੀ ਹੈ ਸਕਿਨ ਦੇ ਰਿਲੇਟਡ, ਹੇਅਰ ਦੇ ਰਿਲੇਟਡ, ਤਾਂ ਉਹ ਤੱਕ ਯਾਰ ਵੀਡੀਓ ਪਹੁੰਚ ਜੂ। ਕੰਮ ਦੀ ਚੀਜ਼ਾਂ ਨੇ ਔਰ ਸਾਰੀ ਦੇ ਸਾਰੇ ਨੈਚੁਰਲ ਪ੍ਰੋਡਕਟ ਨੇ। ਬਾਕੀ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਆਰਡਰ ਦੇ ਲਈ, ਜੇ ਆਉਣਾ ਤਾਂ ਸਕਰੀਨ ਤੇ ਐਡਰੈਸ ਵੀ ਚੱਲ ਰਿਹਾ ਮਿੱਤਰੋ। ਬਾਕੀ ਹਾਂ, ਬਾਕੀ ਵੀਡੀਓ ਦੇਖਣ ਦੇ ਲਈ ਦੋਸਤੋ ਧੰਨਵਾਦ, ਸ਼ੇਅਰ ਕਰਨਾ ਨਾ ਭੁੱਲਿਓ ਜੀ।
ਇੱਕ ਮੌਕਾ ਜ਼ਰੂਰ ਦਿਓ ਬਾਈ ਜੀ। ਧੰਨਵਾਦ।